ਵਕੀਲ ਸਾਹਿਬ, ਆ ਜਾ, ਆ ਜਾ, ਆ ਜਾ, ਅੱਗੇ ਆ ਜਾ, ਅੱਗੇ ਪਿੱਛੇ ਆ, ਪਿੱਛੇ ਵਕੀਲ ਸਾਹਿਬ, ਉੱਥੇ ਕਰਾਂਗੇ ਮਿਲਣਾ ਇਹਨਾਂ ਨੂੰ, ਮਿਲ ਇਹੀ welcome ਕਰਾ ਦਾਂਗੇ ਇਹਨਾਂ ਤੋਂ। ਤੁਸੀਂ ਪੁੱਛੋ ਜੀ। ਨਾ ਇੱਥੇ ਘੁੰਮ ਘੁਮਾਵਾਂ ਇੱਧਰ। ਸਰ, ਸਰ ਕਿਸ ਤਰ੍ਹਾਂ ਕੇ ਮੰਡ- ਆਉਣ ਵਾਲਾ ਸੀਜ਼ਨ ਆ ਰਿਹਾ ਹੈ ਝੋਨੇ ਦਾ, ਕਿਸ ਤਰ੍ਹਾਂ ਕੀ ਤਿਆਰੀ ਹੈ ਮੰਡੀ ਬੋਰਡ ਦੀ?
ਸਾਡੀਆਂ ਪੂਰੀਆਂ ਤਿਆਰੀਆਂ ਨੇ।
ਥੋੜਾ ਹੱਥ ਪਿੱਛੇ ਕਰ ਯਾਰ,
ਐਤਕੀ ਅਸੀਂ ਨੇ ਮਾਨ ਸਾਹਿਬ ਨੇ ਤਿੰਨ ਮੈਂਬਰਾਂ ਦੀ ਕੈਬਨਿਟ ਮੰਤਰੀਆਂ ਦੀ ਕਮੇਟੀ ਬਣਾਈ ਹੈ, ਤਾਂ ਕਿ ਪਿਛਲੇ ਸਾਲ ਜਿਸ ਤਰ੍ਹਾਂ ਜੀਰੀ ਚੱਕਣ ਦੇ ਵਿੱਚ ਪ੍ਰੋਬਲਮ ਆਈ ਸੀਗੀ, ਉਹ ਨਾ ਆਵੇ, ਔਰ ਉਹਦੇ ਵਾਸਤੇ ਸਾਰੇ ਪ੍ਰਬੰਧ ਕੀਤੇ ਜਾ ਰਹੇ ਨੇ। ਪਰੰਤੂ ਮੈਂ ਦੇਸ਼ ਦੇ ਮਾਨਯੋਗ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੂੰ ਬੇਨਤੀ ਕਰਦਾ ਤੁਹਾਡੇ ਰਾਹੀਂ ਕਿ ਜਿੰਨੀ ਗੋਦਾਮਾਂ ਦੇ ਵਿੱਚ ਮਾਲ ਪਿਆ ਚਾਵਲ ਮਿਲਿੰਗ ਹੋਣ ਤੋਂ ਬਾਅਦ ਔਰ ਜਿੰਨਾ ਮਾਲ ਸ਼ੈਲਰਾਂ 'ਚ ਪਿਆ, ਉਹਨੂੰ ਜਲਦੀ ਤੋਂ ਜਲਦੀ ਚੁਕਵਾਉਣ, ਕਿਉਂਕਿ ਸਾਰਾ ਮਾਲ ਐਫ ਸੀ ਆਈ ਦੀ ਪ੍ਰਾਪਰਟੀ ਹੈ, ਕੇਂਦਰ ਸਰਕਾਰ ਦੀ ਪ੍ਰਾਪਰਟੀ ਹੈ।
ਥੋੜਾ ਹੱਥ ਪਿੱਛੇ ਪਲੀਜ਼।
ਪੰਜਾਬ ਦੇ ਜਿਹੜੇ ਗੋਦਾਮ ਨੱਕੋ ਨੱਕ ਭਰੇ ਪਏ ਨੇ। ਅਸੀਂ ਮੋਦੀ ਸਾਹਿਬ ਨੂੰ ਤੁਹਾਡੇ ਰਾਹੀਂ ਬੇਨਤੀ ਕਰਦੇ ਹਾਂ ਕਿ ਉਹ ਮਾਲ ਚੁਕਵਾਉਣ, ਤਾਂ ਕਿ ਪੈਡੀ ਸੀਜ਼ਨ ਦੇ ਵਿੱਚ ਜੀਰੀ ਖਰੀਦਣ ਤੋਂ ਬਾਅਦ, ਮਿਲਿੰਗ ਤੋਂ ਬਾਅਦ ਸਾਡੇ ਆੜ੍ਹਤੀ ਭਰਾਵਾਂ ਨੂੰ ਕੋਈ ਪ੍ਰੋਬਲਮ ਨਾ ਆਵੇ ਮਾਲ ਰੱਖਣ ਦੇ ਵਿੱਚ ਔਰ ਖਰੀਦ ਫਰੋਖਤ ਕਰਨ ਦੇ ਵਿੱਚ ਕੋਈ ਦਿੱਕਤ ਨਾ ਆਵੇ।
ਹੂੰ ਚੇਅਰਮੈਨ ਸਾਹਿਬ, ਜਿਸ ਤਰ੍ਹਾਂ ਕਿਸਾਨ ਪਿੰਡਾਂ ਤੋਂ ਮੰਡੀਆਂ 'ਚ ਫਸਲ ਲੈ ਕੇ ਆਉਂਦੇ ਆ, ਸੜਕਾਂ ਕੇ ਹਾਲਾਤ ਪਿੰਡਾਂ ਦੇ ਬਹੁਤ ਮਾੜੇ ਹੈ, ਉਹਨੂੰ ਸੁਧਾਰਨ ਦੇ ਲਈ ਹੁਣ ਤੁਸੀਂ ਦੇਖੋ ਸੀਜ਼ਨ ਆ ਗਿਆ, ਫਸਲ ਕਿਸਾਨਾਂ ਦੇ ਫਸਲ ਰੇ- ਟਰਾਲੀਆਂ ਲੈ ਕੇ ਆਣੀ ਹੈ, ਕਾਫੀ ਸੜਕਾਂ ਖਰਾਬ ਹੈ।
ਬਿਲਕੁਲ ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ। ਸਾਨੂੰ ਸਮੱਸਿਆ ਕਿੱਥੇ ਆ ਰਹੀ ਹੈ ਕਿ ਕੇਂਦਰ ਦੀ ਹੀ ਮੋਦੀ ਸਰਕਾਰ ਨੇ ਸਾਡਾ ਤਕਰੀਬਨ ਨੌ ਹਜ਼ਾਰ ਕਰੋੜ ਰੁਪਇਆ ਹੋ ਗਿਆ ਰੂਰਲ ਡਿਵੈਲਪਮੈਂਟ ਦਾ ਫੰਡ, ਜਿਹੜਾ ਸਾਰੀਆਂ ਲਿੰਕ ਰੋਡ ਦੀ ਡਿਵੈਲਪਮੈਂਟ ਵਾਸਤੇ ਕੰਮ ਆਉਣਾ, ਮੰਡੀਆਂ ਦੀ ਡਿਵੈਲਪਮੈਂਟ ਵਾਸਤੇ ਕੰਮ ਆਉਣਾ।
ਬੜੇ ਬੜੇ
ਮੰਡੀਆਂ ਦੇ ਫੜ ਬਣਨੇ ਨੇ, ਸ਼ੈੱਡ ਬਣਨੇ ਨੇ, ਹੋਰ ਸਹੂਲਤਾਂ ਮੰਡੀ ਦੇ ਵਿੱਚ ਜੋ ਮਿਲਣੀਆਂ ਨੇ ਉਹ ਉਸੇ ਪੈਸੇ ਨਾਲ ਮਿਲਣੀਆਂ ਨੇ। ਪਰੰਤੂ ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ ਮੋਦੀ ਸਾਹਿਬ ਨੇ ਸਾਡਾ ਉਹ ਪੈਸਾ ਵੀ ਰੋਕ ਰੱਖਿਆ ਔਰ ਸਾਨੂੰ ਕੋਈ ਵੀ ਪੈਕੇਜ ਪੰਜਾਬ ਸਰਕਾਰ ਨੂੰ ਨਹੀਂ ਦਿੱਤਾ। ਇਸ ਦੇ ਬਾਵਜੂਦ ਅਸੀਂ ਤਕਰੀਬਨ ਨਾਬਾਰਡ ਤੋਂ ਕੁਝ ਪੈਸੇ ਲੈ ਕੇ ਅਠਾਰਾਂ ਸੌ ਕਰੋੜ ਦਾ ਲੋਨ ਕਰਵਾਇਆ, ਉਹਦੇ ਨਾਲ ਅਸੀਂ ਲਿੰਕ ਰੋਡ ਦੀ ਮੁਰੰਮਤ ਕਰਵਾ ਰਹੇ ਹਾਂ। ਬਹੁਤ ਜਲਦੀ ਸਾਰੇ ਪੰਜਾਬ 'ਚ ਜਿਹੜੀਆਂ ਪਿਛਲੇ ਨੌ ਸਾਲਾਂ ਤੋਂ ਸੜਕਾਂ ਨਹੀਂ ਬਣੀਆਂ, ਉਹਨਾਂ ਦੀ ਮੁਰੰਮਤ ਦੇ ਕੰਮ ਚਾਲੂ ਹੋ ਜਾਣਗੇ ਔਰ ਠੇਕੇ ਇਹਦੇ ਦਿੱਤੇ ਜਾ ਚੁੱਕੇ ਨੇ, ਸਾਰੇ ਟੈਂਡਰ ਖੁੱਲ੍ਹ ਚੁੱਕੇ ਨੇ।
ਪੰਜਾਬ ਦੇ ਵਿੱਚ ਜਿਹੜੇ ਕੈਂਪ ਲਾਏ ਜਾ ਰਹੇ ਥੇ ਭਾਜਪਾ ਵੱਲੋਂ, ਸ- ਜਨ ਸੁਵਿਧਾ ਕੈਂਪ ਲੋਕਾਂ ਦੇ, ਕੇਂਦਰ ਸਰਕਾਰ ਜਿਹੜੀ ਸਕੀਮਾਂ ਹੈ ਉਸਕੇ ਤਹਿਤ ਸ- ਬਲ ਪ- ਪ੍ਰਯੋਗ ਕਰਕੇ ਉਠਾਇਆ ਜਾ ਰਿਹਾ, ਕੁਰਸੀਆਂ ਚ ਲੀਡਰ ਗ੍ਰਿਫਤਾਰ ਕੀਤਾ ਜਾ ਰਿਹਾ ਲੀਡਰਾਂ ਨੂੰ।
ਨਹੀਂ, ਕੋਈ ਕੋਈ ਦੇਖੋ, ਗੱਲ ਇਹ ਹੈ, ਭਾਰਤੀ ਜਨਤਾ ਪਾਰਟੀ ਪੰਜਾਬ ਦੀ ਨੰਬਰ ਇੱਕ ਦੁਸ਼ਮਣ ਜਮਾਤ ਹੈ।
ਅੱਜ ਜਾਖੜ ਸਾਹਿਬ ਨੂੰ ਡਿਟੇਨ ਕੀਤਾ ਗਿਆ।
ਜਿਹੜੇ ਹੁਣੇ ਮੈਂ ਤੁਹਾਨੂੰ ਦੱਸ ਕੇ ਹਟਿਆ, ਪੰਜਾਬ ਦਾ ਨੌਂ ਹਜ਼ਾਰ ਕਰੋੜ ਰੁਪਇਆ ਰੋਕਿਆ ਹੋਇਆ, ਉਹ ਸਾਡੇ ਆੜ੍ਹਤੀ ਭਰਾਵਾਂ ਵਾਸਤੇ, ਸਾਡੇ ਪੰਜਾਬ ਦੇ ਕਿਸਾਨਾਂ ਵਾਸਤੇ, ਪਿੰਡਾਂ ਦੀਆਂ ਲਿੰਕ ਸੜਕਾਂ ਵਾਸਤੇ ਬਣਨਾ, ਉਹ ਤਾਂ ਦੇ ਨਹੀਂ ਰਹੇ। ਇਹ ਮਗਰਮੱਛ ਦੇ ਹੰਝੂ ਗੇਰ ਰਹੇ ਨੇ। ਔਰ ਮੈਂ ਤੁਹਾਨੂੰ ਹੋਰ ਦੱਸਦਾ, ਇਹਨਾਂ ਨੇ ਗਿਆਰਾਂ ਲੱਖ ਜਿਹੜੇ ਰਾਸ਼ਨ ਕਾਰਡ ਲੋਕਾਂ ਨੂੰ ਰਾਸ਼ਨ ਮਿਲਦਾ, ਕੇਂਦਰ ਸਰਕਾਰ ਵੱਲੋਂ ਮਿਲਦਾ, ਉਹ ਰਾਸ਼ਨ ਕੱਟਣ ਦਾ ਵੀ ਨੋਟਿਸ ਪੰਜਾਬ ਸਰਕਾਰ ਨੂੰ ਭੇਜਤਾ।
ਹੂੰ
ਗਿਆਰਾਂ ਲੱਖ ਦਾ ਮਤਲਬ ਹੈ ਕਿ ਜੇ ਉਹਦੇ ਨਾਲ ਤੁਸੀਂ ਪੰਜ ਬੰਦੇ ਵੀ ਇੱਕ ਨਾਲ ਇਫੈਕਟ ਹੋਣ ਤਾਂ ਪਚਵੰਜਾ ਲੱਖ ਬੰਦੇ ਇਫੈਕਟ ਹੁੰਦੇ ਨੇ। ਇਹ ਕੇਂਦਰ ਦੀ ਜਿਹੜੀ ਮੋਦੀ ਸਰਕਾਰ ਹੈ, ਸਿਰਫ ਮਗਰਮੱਛ ਦੇ ਹੰਝੂ ਬਹਾ ਰਹੀ ਹੈ। ਅੱਜ ਕਿਉਂਕਿ ਇਲੈਕਸ਼ਨ ਅੱਗੇ ਸਤਾਈ ਦੀ ਹੈਗੀ ਆ, ਇਹ ਸਾਢੇ ਤਿੰਨ ਸਾਲ ਤੋਂ ਸੁੱਤੇ ਪਏ ਨੇ, ਕੇਂਦਰ 'ਚ ਗਿਆਰਾਂ ਸਾਲ ਹੋ ਗਏ ਮੋਦੀ ਸਾਹਿਬ ਨੂੰ। ਮੈਂ ਪੁੱਛਣਾ ਚਾਹੁੰਦਾ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਨੂੰ ਕਿ ਪੰਜਾਬ ਨੂੰ ਇੱਕ ਰੁਪਈਆ ਵੀ ਦੱਸਣ, ਕੋਈ ਪੈਕੇਜ ਦਿੱਤਾ? ਪੰਜਾਬ ਦੇ ਵਿੱਚ ਪਿਛਲੇ ਸਾਲ ਹੜ੍ਹ ਆਏ ਸੀਗੇ, ਅਸੀਂ ਉਹਨਾਂ ਨੂੰ ਕਿਹਾ ਸੀ ਕਿ ਸਾਨੂੰ ਘੱਟੋ ਘੱਟ ਪੰਦਰਾਂ ਹਜ਼ਾਰ ਕਰੋੜ ਦਾ ਪੈਕੇਜ ਦਿਓ, ਐਡਾ ਵੱਡਾ ਨੁਕਸਾਨ ਹੋਇਆ, ਕੋਈ ਪੈਸਾ ਨਹੀਂ ਉਹਨਾਂ ਨੇ ਦਿੱਤਾ। ਬਾਰਡਰ ਦੀ ਜਿਹੜੀ ਰਾਖੀ ਵਾਸਤੇ ਕਿੰਨਾ ਖਰਚਾ ਹੋ ਰਿਹਾ ਹੈ, ਉਹਦੇ ਵਾਸਤੇ ਕੋਈ ਪੈਸਾ ਨਹੀਂ ਦੇ ਰਹੇ। ਔਰ ਭਾਰਤੀ ਜਨਤਾ ਪਾਰਟੀ ਦੇ ਆਗੂ ਅੱਜ ਮਗਰਮੱਛ ਵਾਲੇ ਹੰਝੂ ਬਹਾ ਰਹੇ ਨੇ ਔਰ ਇਹ ਅਡਾਨੀ ਅੰਬਾਨੀਆਂ ਨੂੰ ਸਹੂਲਤਾਂ ਦੇਣ ਵਾਸਤੇ ਸਿਰਫ ਆਮ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ। ਜਿਹੜੇ ਆਮ ਕਿਰਤੀ ਲੋਕ ਨੇ, ਸਾਡੇ ਕਿਸਾਨ ਭਰਾ ਨੇ, ਮਜ਼ਦੂਰ ਭਰਾ ਨੇ, ਸਾਡੇ ਵਪਾਰੀ ਨੇ, ਉਹਨਾਂ ਛੋਟੇ ਵਪਾਰੀਆਂ ਪ੍ਰਤੀ ਇਹਨਾਂ ਦਾ ਕੋਈ ਹਿੱਤ ਨਹੀਂ। ਇਹ ਵੱਡੇ ਕਾਰਪੋਰੇਟ ਨੂੰ ਪਾਲਣ ਵਾਲੀ ਸਰਕਾਰ ਹੈ। ਔਰ ਇਹਦਾ ਨਤੀਜਾ ਇਹ ਹੈ ਕਿ ਪਿਛਲੇ ਗਿਆਰਾਂ ਸਾਲਾਂ ਦੇ ਵਿੱਚ ਤਕਰੀਬਨ ਪੱਚੀ ਲੱਖ ਕਰੋੜ ਰੁਪਈਆ ਇਹਨਾਂ ਨੇ ਵੱਡੇ ਕਾਰਪੋਰੇਟ ਦਾ ਜਿਹੜਾ ਕਰਜ਼ਾ, ਉਹ that clear ਕਰਤਾ, ਮਾਫ ਕਰਤਾ। ਔਰ ਸਾਡੇ ਪੰਜਾਬ ਨੂੰ ਤਾਂ ਪੰਜਾਬ ਦੇ ਕਿਸਾਨਾਂ ਦਾ ਕਰਜ਼ਾ। ਝੱਗਾ ਸਾਹਿਬ ਨਾਲ ਪਿਆਰ ਬਹੁਤ ਹੈ।
ਆਓ ਜੀ ਸਰ, ਆ ਜਾਓ।
ਆਓ ਆਓ ਜੀ ਵਕੀਲ ਸਾਹਿਬ। ਹਾਲ ਜੀ ਸੇ ਠੀਕ ਹੈ।
ਹਾਂ ਜੀ, ਹਾਂ ਜੀ, ਕੀ ਹਾਲ ਨੇ ਜੀ? ਇੱਕ ਮਿੰਟ ਸਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਪਲੀਜ਼। ਬੋਲਾ ਜੀ, ਸੁਰੇਸ਼ ਜੀ ਆਓ ਇੱਕ ਮਿੰਟ। ਆਓ ਮਹਾਰਾਜ, ਬਦਵਾ ਸਾਹਿਬ ਪ੍ਰਧਾਨ ਕੇ ਬਿਨਾਂ ਕਿੱਥੇ ਗੁਜ਼ਾਰੇ ਹੈ?
ਆ ਜਾ, ਆ ਜਾ।
ਚੇਅਰਮੈਨ ਮੰਡੀ ਗਰੋਥ ਬੋਰਡ ਦਾ ਬਹੁਤ ਬਹੁਤ ਅਤੇ ਸਮਾਣਾ ਵਾਸੀਆਂ ਵੱਲੋਂ ਕਰਦਾ ਹਾਂ। ਸਮਾਣਾ ਵਾਸੀਆਂ ਵੱਲੋਂ ਇਹਨਾਂ ਦਾ ਸਤਿਕਾਰ ਕਰਦਾ ਹਾਂ। ਸਮੱਸਿਆ ਨੇ, ਪਰ ਆਮ ਪਾਰਟੀ ਨੇ ਕੁਝ ਸਮੱਸਿਆ ਪਹਿਲਾਂ ਹੀ ਆਲਰੇਡੀ ਦੂਰ ਕਰ ਦਿੱਤੀਆਂ ਨੇ, ਜਿਵੇਂ ਛੇ ਸੌ ਯੂਨਿਟ ਬਿਜਲੀ ਦੇ ਦਿੱਤੇ ਨੇ ਤੇ ਕਿਸਾਨਾਂ ਵਾਸਤੇ ਜਿਹੜੇ ਨਾਲੇ ਸੀ ਉਹਨਾਂ 'ਚ ਪਾਣੀ ਚਾਲੂ ਕਰਾਇਆ, ਜੋ ਕਿ ਅੱਜ ਤੱਕ ਕਿਸੇ ਗੌਰਮੈਂਟ ਨੇ ਨਹੀਂ ਕਰਾਇਆ। ਅਸੀਂ ਇਹੀ ਮੰਗ ਕਰਦੇ ਹਾਂ ਕਿ ਆਉਣ ਵਾਲੀ ਸਰਕਾਰ ਆਪ ਪਾਰਟੀ ਦੀ ਹੈ, ਕਿਰਪਾ ਕਰਕੇ ਜਿਹੜੇ ਤੁਸੀਂ ਨਸ਼ਿਆਂ ਵਿਰੁੱਧ ਆਪਣੀ ਪਾਰਟੀ ਲੱਗੀ ਹੋਈ ਹੈ, ਭ੍ਰਿਸ਼ਟਾਚਾਰ ਨੂੰ ਵੀ ਰੋਕਿਆ ਜਾਵੇ, ਜਿਹੜਾ ਕਿ ਸਮਾਣੇ ਵਿੱਚ ਅਸੀਂ ਜਾਣਦੇ ਹਾਂ ਬਾਹਰ ਦਾ ਭ੍ਰਿਸ਼ਟਾਚਾਰ, ਜਿਹੜਾ ਸਮਾਣੇ ਵਿੱਚ ਬਹੁਤ ਵੱਡਾ ਭ੍ਰਿਸ਼ਟਾਚਾਰ ਹੋ ਰਿਹਾ, ਜਿਸ ਦਾ ਆਪਣਾ ਜ਼ਿੰਮੇਵਾਰ ਸਕੰਦ ਆਪਣਾ ਡੀਐਸਪੀ ਸੀ, ਜਿਹਨੇ ਸਮਾਣੇ ਨੂੰ ਲੁੱਟ ਲੁੱਟ ਕੇ ਖਾਧਾ, ਬਹੁਤ ਬੁਰੀ ਤਰ੍ਹਾਂ ਲੁੱਟ ਕੇ ਖਾਧਾ ਸਮਾਣੇ ਨੂੰ। ਮੈਂ ਬਰਸਟ ਸਾਹਿਬ ਨੂੰ ਬੇਨਤੀ ਕਰਦਾ ਹਾਂ ਕਿ ਇਹਦੇ ਵਿਰੁੱਧ ਕੋਈ ਕਾਰਵਾਈ ਕੀਤੀ ਜਾਵੇ, ਜਿਹੜਾ ਸਮਾਣੇ ਤੋਂ ਲੱਖਾਂ ਕਰੋੜਾਂ ਰੁਪਏ ਲੁੱਟ ਕੇ ਲੈ ਗਿਆ। ਇਹ ਤਾਂ ਸੀਐਮ ਭਗਵੰਤ ਮਾਨ ਸਾਹਿਬ ਜਿਹੜੇ ਸੱਤ ਜੂਨ ਨੂੰ ਇੱਥੇ ਆਏ, ਉਹਨਾਂ ਨੇ ਸਮਾਣੇ ਵਾਸੀਆਂ 'ਚ ਜਾਨ 'ਚ ਜਾਨ ਪਾਈ ਅਤੇ ਬੱਚਿਆਂ ਦੇ ਮਾਂ-ਬਾਪ ਨੂੰ ਇਨਸਾਫ ਕਰਵਾਇਆ। ਉਸ ਨੂੰ ਇਮੀਡੀਏਟਲੀ ਇੱਥੋਂ ਰਿਮੂਵ ਕੀਤਾ ਗਿਆ, ਜੋ ਕਿ ਬਹੁਤ ਪੈਸੇ ਇੱਥੋਂ ਇਕੱਠੇ ਕਰਕੇ ਲੈ ਗਿਆ। ਕਰਪਸ਼ਨ ਨੂੰ ਵੀ ਆਮ ਪਾਰਟੀ ਨੂੰ ਨੱਥ ਪਾਉਣੀ ਚਾਹੀਦੀ ਹੈ, ਅਸੀਂ ਇਹ ਬੇਨਤੀ ਕਰਦੇ ਹਾਂ। ਬਾਕੀ ਫਿਰ ਮੈਂ ਦੁਬਾਰਾ ਬਰਸਟ ਸਾਹਿਬ ਦਾ ਜੀ ਆਇਆਂ ਕਹਿੰਦਾ ਹਾਂ। ਧੰਨਵਾਦ।
ਜੀ ਤੇ ਉਹਨਾਂ ਦੇ ਨਾਲ ਆਏ ਸਾਰੇ ਲੀਡਰ ਸਾਹਿਬਾਨ, ਜੋਹਰੀ ਸਾਹਿਬ ਤੇ ਸਾਰੇ ਹੀ ਸਮਾਣੇ ਦੇ ਸਮਾਣੇ ਦੇ ਸੱਜਣਾਂ ਨੂੰ ਜੈ ਸ਼੍ਰੀ ਰਾਮ। ਮੈਂ ਤਾਂ ਅਰਸ਼ਦ ਸਾਹਿਬ ਤੁਹਾਡੇ ਕੋਲ ਸਾਡੀ ਪੰਜਾਬ ਰਾਈਸ ਮਿਲਰ ਐਸੋਸੀਏਸ਼ਨ ਨੇ ਪਹਿਲਾਂ ਵੀ ਮੰਗ ਰੱਖੀ ਹੈ ਕਿ ਜਿਹੜੀ ਬਾਹਰਲੀ ਸਟੇਟਾਂ ਤੋਂ ਪੈਡੀ ਜਾਂ ਚੌਲ ਆਉਂਦੇ ਆ, ਵੀ ਉਹਨਾਂ ਤੇ ਮਾਰਕੀਟ ਸਖਤ ਕੀਤੀ ਜਾਵੇ, ਉਹਦੇ ਨਾਲ ਹੈ ਵੀ ਜਿਹੜਾ ਭ੍ਰਿਸ਼ਟਾਚਾਰ ਖਤਮ ਹੋਵੇ। ਧੰਨਵਾਦ।